ਇਹ Sweden ਦਾ ਸੰਟੋਗਾ ਪਿੰਡ ਹੈ ਜਿੱਥੇ ਮੈਂ ਅੱਜ ਠਹਿਰਿਆ, ਤੇ ਕੁਛ ਇੱਥੇ ਦੇ ਜਿਹੜੇ ਜੱਟ ਫਾਰਮਰਸ ਨੇ ਉਹਨਾਂ ਨੇ ਮੈਨੂੰ ਆਪਣੇ ਕੋਲ ਠਹਿਰਨ ਦਾ ਮੌਕਾ ਦਿੱਤਾ। ਤੇ ਇਹ ਪਿੰਡ ਦੇ ਟੋਭੇ ਦਾ ਦ੍ਰਿਸ਼ ਹੈ, ਤੁਸੀਂ ਦੇਖ ਸਕਦੇ ਹੋ ਕਿ ਬੰਦਾ ਲੱਭਣਾ ਤਾਂ ਇੱਥੇ ਆਪਣੇ ਪੈਸੇ ਲੱਭਣ ਦੇ ਬਰਾਬਰ ਹੀ ਹੈ। ਬੜਾ ਸੋਹਣਾ, ਪਰ ਪ੍ਰੋਬਲਮ ਇਹ ਹੈ ਕਿ ਅੱਜ ਜਿਹੜਾ ਮੌਸਮ ਹੈ ਉਹ ਸਾਥ ਨਹੀਂ ਦੇ ਰਿਹਾ। ਮੌਸਮ ਬੱਦਲਵਾਈ ਹੋ ਕੇ ਖਰਾਬ ਹੋ ਗਿਆ, ਜਿਸ ਕਰਕੇ ਤਸਵੀਰਾਂ ਤੇ ਘੁੰਮਣ ਦਾ ਮਜ਼ਾ ਓਨਾ ਨਹੀਂ ਆਉਂਦਾ ਜਿੰਨਾ ਇੱਕ ਧੁੱਪ ਨਿਕਲੇ ਮੌਸਮ ਦੇ ਵਿੱਚ ਆਉਂਦਾ ਹੈ। ਪਰ ਦੋਸਤੋ, ਮੈਂ ਇੱਕ ਗੱਲ ਹਮੇਸ਼ਾ ਹੀ ਕਹਿੰਦਾ ਆ ਰਿਹਾ, ਤੁਸੀਂ ਦੇਖੋ ਇਹਨਾਂ ਨੇ ਸਾਰਾ ਇਹ ਸਿਸਟਮ ਤਾਂ ਬਣਾ ਲਿਆ, ਪਰ ਇਹ ਆਪਣੇ ਵਾਲੀ ਇੱਕ ਚੀਜ਼ ਨਹੀਂ ਬਣਾ ਸਕੇ। ਇਹ ਇਹਨਾਂ ਨੂੰ ਪਤਾ ਹੀ ਨਹੀਂ ਵੀ ਕਾਗਜ਼ ਵੀ ਖੰਡਾਈ ਦੇ ਨੇ, ਗੰਦ ਵੀ ਪਾਈਦਾ ਹੈ। ਦੱਸੋ ਭਲੋ ਲੋਕੋ, ਜੇ ਗੰਦ ਨਾ ਪਵੇ ਫੇਰ ਸਾਲੀ ਜ਼ਿੰਦਗੀ ਹੈ ਕੋਈ? ਹੈਂ, ਮੈਨੂੰ ਕਿਤੇ ਨਹੀਂ ਲੱਭਿਆ ਲੱਗਦਾ ਇਹਨਾਂ ਦਾ ਸੁੱਟਿਆ ਹੋਇਆ ਕੋਈ ਬੋਤਲ, ਕੋਈ ਕਾਗਜ਼। ਹੈਂ, ਕਿਵੇਂ ਕਰਨਗੇ ਸਾਡੀ ਰੀਸ ਇਹ? ਇਹ ਭਾਈ ਤੁਸੀਂ Sweden ਦੇ ਸਟਾਂਗਾ ਵਿਲੇਜ ਦਾ ਆ। ਮੈਨੂੰ ਇਹਨਾਂ ਨੇ ਛੋਟੀ ਜਿਹੀ ਘੁੰਮਣ ਲਈ ਕਾਰ ਦਿੱਤੀ ਹੈ, ਵੋਲਵੋ ਸੱਤ ਸੌ ਤਿਰਾਸੀ ਨੰਬਰ। ਆਹ ਦੇਖੇ ਜੀ, ਮੇਰੀਆਂ ਲਾਈਟਾਂ ਬਚ ਗਈਆਂ, ਮੇਰੀ ਜੇਬ ਦੇ ਵਿੱਚ ਚਾਬੀ ਸੀਗੀ। ਤੇ ਇਹ ਪਿੰਡ ਦਾ ਦ੍ਰਿਸ਼ ਹੈ। ਚਲੋ, ਅਗਰ ਕੋਈ ਬਜ਼ੁਰਗ ਮਿਲਿਆ ਜਾਂ ਹੋਰ ਮੁੰਡੇ ਮਾਂਡੇ ਮਿਲੇ ਤਾਂ ਪਿੰਡ ਦੇ ਗੱਲਬਾਤ ਕਰਕੇ ਦੇਖਦੇ ਹਾਂ। ਚੱਲਦੇ ਹਾਂ ਕਿਸੇ ਪਿੰਡ ਦੇ ਚਾਹ ਕੌਫੀ ਪੀਣ ਵਾਲੀ ਦੁਕਾਨ ਦੇ ਉੱਤੇ।